ਚਲੋ ਜੀ।
ਅ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਜਿਵੇਂ ਸੋਸ਼ਲ ਮੀਡੀਆ ਦਾ ਪਸਾਰਾ ਹੋ ਰਿਹਾ ਹੈ ਤਾਂ ਲੋਕ ਫੇਸਬੁੱਕ, ਇੰਸਟਾਗ੍ਰਾਮ ਦੇ ਨਾਲ ਤੇ ਹੋਰ ਪਲੇਟਫਾਰਮਾਂ ਤੇ ਜੁੜ ਰਹੇ ਨੇ ਤੇ ਇਹਦੇ ਨਾਲ ਨਾਲ ਕੁਝ ਠੱਗ ਕਿਸਮ ਦੇ ਲੋਕ ਵੀ ਇਹਨਾਂ ਸਾਈਟਾਂ ਤੇ ਆਪਣਾ ਜਿਹੜਾ ਸਿਸਟਮ ਚਲਾ ਰਹੇ ਨੇ, ਵੱਖੋ ਵੱਖ ਢੰਗ ਤਰੀਕਿਆਂ ਨਾਲ ਲੋਕਾਂ ਨਾਲ ਠੱਗੀ ਮਾਰ ਰਹੇ ਨੇ। ਅੱਜ ਤੁਹਾਨੂੰ ਜਿਹੜੀ ਗੱਲ ਦੱਸਾਂਗੇ, ਇੰਸਟਾਗ੍ਰਾਮ ਤੇ ਇੱਕ ਰੀਲ ਚੱਲਦੀ ਹੈ ਜਿਸ ਦੇ ਵਿੱਚ ਇੱਕ ਮੱਝ ਵਿਕਾਊ ਦੱਸੀ ਜਾਂਦੀ ਹੈ, ਤਾਂ ਇੱਕ ਨੌਜਵਾਨ ਉਹਨਾਂ ਨਾਲ ਗੱਲਬਾਤ ਕਰਦਾ ਕਿ ਮੈਂ ਮੱਝ ਖਰੀਦਣ ਲਈ ਇੱਛੁਕ ਹਾਂ। ਕੀ ਗੱਲਬਾਤ ਹੁੰਦੀ ਹੈ, ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ।
ਕੀ ਗੱਲ ਹੋਈ ਸੀ ਜਿਹੜੀ ਤੁਸੀਂ ਇਹ ਮੱਝ ਵਾਲੀ ਗੱਲ ਕਰਦੇ ਇੰਸਟਾਗ੍ਰਾਮ?
ਤੇ ਮੈਂ ਇੰਸਟਾਗ੍ਰਾਮ ਤੇ ਮਤਲਬ ਕਿ ਵੀ ਵੀਡੀਓ ਆਈ ਸੀ, ਉਹਦਾ ਨੰਬਰ ਸੀ ਅੱਗੇ ਲਿਖਿਆ ਹੋਇਆ।
ਹੂੰ ਹਾਂ।
ਤੇ ਮੈਂ ਉਹ ਨੰਬਰ ਤੇ ਉਹਨਾਂ ਨੂੰ ਫੋਨ ਲਾ ਲਿਆ ਜੀ।
ਹੂੰ
ਉਹਨਾਂ ਨੂੰ ਉਹ ਨੰਬਰ ਤੇ ਮੈਂ ਫੋਨ ਲਾ ਲਿਆ ਤੇ ਉਹਨਾਂ ਨੇ ਚੱਕ ਲਿਆ ਤੇ ਉਹਨਾਂ ਨੂੰ ਮੱਝ ਪੁੱਛੀ ਸੀ ਮੈਂ ਵੀ ਮੱਝ ਵੀ ਇਹ ਬਈ ਹੈ- ਬਾਈ ਹੈਗੀ ਆ ਮੱਝ ਇਹ? ਉਹ ਬੋਲੇ ਵੀ ਹਾਂ, ਇਸ ਟਾਈਮ ਹੈਗੀ ਆ ਮੱਝ।
ਅੱਛਾ।
ਹਾਂਜੀ, ਮੈਂ ਪੁੱਛਿਆ ਜੀ ਵੀ ਕਿੰਨੇ ਦਿਨ ਹੋ ਗਏ ਸੂਈ ਨੂੰ?
ਹੂੰ
ਉਹ ਬੋਲੇ ਵੀ ਦਸ ਗਿਆਰਾਂ ਦਿਨ ਹੋ ਗਏ ਸੂਈ ਨੂੰ।
ਹੂੰ
ਤੇ ਫਿਰ ਮੈਂ ਉਹਨਾਂ ਨੂੰ ਮੁੱਲ ਪੁੱਛਿਆ ਜੀ, ਮੁੱਲ ਉਹਨਾਂ ਨੇ ਅੱਸੀ ਹਜ਼ਾਰ ਰੁਪਏ ਆਖਿਆ।
ਹੂੰ
ਤੇ ਉਹ ਬੋਲ- ਮੈਂ ਉਹਨਾਂ ਨੂੰ ਆਖਿਆ ਵੀ ਮੱਝ ਭੇਜ ਦੋਗੇ? ਉਹ ਕਹਿੰਦੇ ਹਾਂ, ਭੇਜ ਦਾਂਗੇ।
ਹੂੰ
ਉਦੋਂ ਬਾਅਦ ਮੈਨੂੰ ਕਹਿੰਦੇ ਵੀ ਉਹ ਤੁਹਾਨੂੰ ਇਹ ਜਿਹੜਾ ਸ- ਤੁਹਾਨੂੰ ਛੇ ਹਜ਼ਾਰ ਰੁਪਏ ਜਮ੍ਹਾਂ ਕਰਾਉਣਾ ਪਊਗਾ ਟਰਾਂਸਪੋਰਟ ਵੱਲ। ਹਾਂਜੀ ਹਾਂਜੀ, ਮੈਂ ਦੁਕਾਨ 'ਤੇ ਜਾ ਕੇ ਮੈਂ ਛੇ ਹਜ਼ਾਰ ਰੁਪਈਆ ਜਮ੍ਹਾਂ ਕਰਵਾ ਤਾ ਜੀ।
ਅੱਛਾ, ਟਰਾਂਸਪੋਰਟ ਖਰਚਾ। ਹੂੰ
ਅਤੇ
ਕਾਹਦੇ ਰਾਹੀਂ, ਗੂਗਲ ਪੇ ਰਾਹੀਂ ਕੀਤੀ ਉਹ ਪੇਮੈਂਟ ਤੁਸੀਂ?
ਹਾਂਜੀ ਹਾਂ, ਗੂਗਲ ਪੇ ਅਤੇ ਉਹਨਾਂ ਨੂੰ ਸਕੈਨਰ 'ਤੇ ਕੀਤੀ ਤੀ ਸੈਂਡ।
ਅੱਛਾ।
ਅਤੇ ਹਾਂ, ਉਸ ਤੋਂ ਬਾਅਦ ਉਸ ਤੋਂ ਬਾਅਦ ਚਲੋ ਉਹਨਾਂ ਨੇ ਕਰਾ ਲਿਆ ਅਤੇ ਉਸ ਤੋਂ ਬਾਅਦ ਮੈਨੂੰ ਫੇਰ ਕਾਲ ਆ ਗਿਆ ਉਹਨਾਂ ਦਾ।
ਹੂੰ
ਅਤੇ ਜਦੋਂ ਉਹਨਾਂ ਦਾ ਫੇਰ ਕਾਲ ਆ ਗਿਆ ਮੈਨੂੰ, ਉਸ ਤੋਂ ਬਾਅਦ ਮੈਨੂੰ ਬੋਲੇ ਵੀ ਸਤਾਰਾਂ ਹਜ਼ਾਰ ਰੁਪਈਆ ਹੋਰ ਪਾਉਣਾ ਪੜੇਗਾ ਵੀ ਗੱਡੀ ਖੜ੍ਹੀ ਹੈ।
ਹੂੰ ਅੱਛਾ, ਤੁਸੀਂ ਉਹ ਵੀ ਪਤਾ।
ਹਾਂਜੀ, ਮੈਂ ਉਹ ਵੀ ਜਾ ਜਾ ਕੇ ਪਾਤਾ ਅਤੇ ਉਸ ਤੋਂ ਬਾਅਦ ਫਿਰ ਉਹ ਮੈਨੂੰ ਫੋਨ ਕਰਦੇ ਰਹੇ ਵੀ ਇੰਨੀ ਪੇਮੈਂਟ ਕਰ ਦੇ, ਅਤੇ ਮੈਂ ਕਰਦਾ ਰਿਹਾ ਅਤੇ ਮੈਂ ਕੁਛ ਸੋਚਿਆ ਹੀ ਨਹੀਂ ਦਿਮਾਗ 'ਤੇ, ਦਿਮਾਗ 'ਤੇ ਮੇਰਾ ਬਸ ਉਹ ਹੋ ਗਿਆ ਸੀਗਾ।
ਹੂੰ ਅੱਛਾ।
ਹਾਂ, ਅਤੇ ਉਸ ਤੋਂ ਬਾਅਦ ਫਿਰ ਪਾਈ ਗਿਆ ਮੈਂ, ਪ ਕਿਤੇ ਸਤਾਰਾਂ ਹਜ਼ਾਰ ਰੁਪਏ ਕਰਾ ਤਾ, ਕਦੇ ਵੀਹ ਹਜ਼ਾਰ ਰੁਪਏ ਕਰਾ ਤਾ, ਕਿਤੇ ਅਠਾਈ ਕਰਾ ਤਾ, ਕਦੇ ਤੀਹ ਕਰਾ ਤਾ ਜੀ।
ਹੂੰ ਕੁੱਲ ਕਿੰਨੀ ਰਕਮ ਹੈ ਜਿਹੜੀ ਤੁਸੀਂ ਉਹਨਾਂ ਨੂੰ ਦੇ ਚੁੱਕੇ ਹੋ?
ਕੁੱਲ ਸਾਰੀ ਅੱਸੀ, ਇੱਕ ਲੱਖ ਅੱਸੀ ਹਜ਼ਾਰ ਜੀ।
ਇੱਕ ਲੱਖ ਅੱਸੀ ਹਜ਼ਾਰ ਤੁਸੀਂ ਪਾਤਾ, ਮੱਝ ਦਾ ਸੌਦਾ ਹੋਇਆ ਜੀ ਅੱਸੀ ਹਜ਼ਾਰ ਦੇ ਵਿੱਚ।
ਹਾਂਜੀ, ਉਹ ਮੈਨੂੰ ਬਸ
ਇੱਕ ਹਜ਼ਾਰ ਘੱਟ ਮੈਨੂੰ ਲੱਗਦਾ, ਦੋ ਹਜ਼ਾਰ ਘੱਟ।
ਕੀ ਤੁਹਾਨੂੰ ਇਹ ਲੱਗਦਾ ਨਹੀਂ ਵੀ ਤੁਸੀਂ ਇਸ ਇਸ ਤਰ੍ਹਾਂ ਪੇਮੈਂਟ ਕਰੀ ਗਏ, ਪਰਿਵਾਰ ਨਾਲ ਜਾਂ ਆਪਣੇ ਮੰਮੀ ਡੈਡੀ ਨਾਲ ਗੱਲ ਨਹੀਂ ਕੀਤੀ, ਬੇਵਕੂਫੀ ਨਹੀਂ ਲੱਗਦੀ ਤੁਹਾਡੀ ਇਹ?
ਬਸ ਉਹ ਮੈਨੂੰ ਧਮਕੀਆਂ ਦੇ ਗਏ ਅਤੇ ਮੈਂ ਘਰੋਂ ਪੈਸੇ ਲੈ ਕੇ ਮੈਂ ਉਹਨਾਂ ਨੂੰ ਪਾਈ ਗਿਆ ਅਤੇ
ਹੂੰ
ਵੀ ਤੇਰੇ ਇਹ ਵੀ ਜਾਣਗੇ।
ਉਹ ਮੈਨੂੰ ਬੋਲੀ ਗਏ ਵੀ ਤੇਰੇ ਨਹੀਂ ਸਾਰੇ ਪੈਸੇ ਉੱਡ ਜਾਣਗੇ, ਵੀ ਤੈਨੂੰ ਇੰਨੀ ਪੇਮੈਂਟ ਕਰਨੀ ਪਊਗੀ।
ਹੂੰ ਹੂੰ
ਮੈਨੂੰ ਬੋਲੇ ਵੀ ਉਹ ਖਾਤਾ ਨੰਬਰ ਸੈਂਡ ਕਰ ਦਿਓ ਤੁਹਾਡਾ, ਵੀ ਉਹਦੇ ਵਿੱਚ ਤੁਹਾਨੂੰ ਪੈਸੇ ਭੇਜ ਦਾਂਗੇ।
ਹੂੰ ਹੂੰ
ਅਤੇ ਮੈਂ ਉਹਨਾਂ ਨੂੰ ਖਾਤਾ ਨੰਬਰ ਸੈਂਡ ਕਰਤਾ ਯਾਰ ਦੋਸਤ ਦਾ, ਅਤੇ ਵੀ ਤੁਹਾਡੇ ਘਰ ਆ ਕੇ ਤੋਂ ਕੈਸ਼ ਲੈ ਕੇ ਕੈਸ਼ ਲੈ ਲਾਂਗੇ, ਤੁਹਾਨੂੰ ਇਹ ਪੈਸੇ ਵਾਪਸ ਦੇ ਦਾਂਗੇ।
ਹੂੰ ਦੁਬਾਰਾ ਉਹਨਾਂ ਦਾ ਫੋਨ ਬੰਦ ਹੋ ਗਿਆ?
ਹਾਂ, ਦੁਬਾਰਾ ਉਹਨਾਂ ਦਾ ਫੋਨ ਚੱਲੀ ਗਿਆ ਜੀ।
ਹੂੰ
ਦੁਬਾਰਾ ਉਹ ਮੈਨੂੰ ਕਾਲ ਕਰੀ ਗਏ। ਉਹ ਤੋਂ ਬਾਅਦ ਲਾਸਟ ਪੇਮੈਂਟ ਬੋਲੇ ਮੈਨੂੰ ਵੀ ਬਾਈ ਹਜ਼ਾਰ ਅਤੇ ਦੋ ਸੌ ਰੁਪਏ ਪਾ ਦਿਓ, ਵੀ ਲਾਸਟ ਪੇਮੈਂਟ ਹੈ ਇਹ।
ਤੁਸੀਂ ਇਸ ਘਟਨਾ ਸੰਬੰਧੀ, ਇਸ ਮਸਲੇ ਸੰਬੰਧੀ ਪੁਲਿਸ ਕੋਲ ਜਾਂ ਸਾਈਬਰ ਸੈੱਲ ਕੋਲ ਅਪਰੋਚ ਕੀਤੀ ਹੈ?
ਹਾਂਜੀ, ਸੰਗਰੂਰ ਗਏ ਸੀਗੇ ਅਤੇ ਸੰਗਰੂਰ ਗਏ ਸੀ, ਉਹਨਾਂ ਨੇ ਲੈ ਕੇ ਗਏ ਸੀ ਸਾਰੇ ਡਾਕੂਮੈਂਟ ਉਹਨਾਂ ਦੇ, ਮਤਲਬ ਕਿ ਫੋਟੋ ਸਟੇਟ ਵਗੈਰਾ ਕਰਾ ਕੇ, ਅਤੇ ਉਹਨਾਂ ਨੇ ਉਹਨਾਂ ਨੂੰ ਨੰਬਰ ਵੀ ਦੇ ਕੇ ਆਇਆ ਸੀ, ਪਰ ਉਹਨਾਂ ਨੇ ਕੋਈ ਹਲੇ ਚਾਰ ਦਿਨ ਹੋ ਗਏ ਅੱਜ ਉਹਨਾਂ ਨੇ ਕਾਲ ਨਹੀਂ ਕੀਤਾ।
ਹੂੰ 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 ਹੂੰ
ਹਾਂਜੀ, ਉਹਨਾਂ ਵ ਹਾਂਜੀ, ਉਹਨਾਂ ਵੱਲੋਂ ਕੋਈ ਹਲੇ ਕਾਲ ਨਹੀਂ ਆਇਆ, ਅੱਜ ਚਾਰ ਦਿਨ ਹੋ ਗਏ।
ਅੱਛਾ, ਉਹਨਾਂ ਵੱਲੋਂ ਹਾਲੇ ਤੱਕ ਕੋਈ ਗੱਲਬਾਤ ਹੋਈ ਨਹੀਂ? ਠੀਕ ਹੈ। ਹੂੰ ਭੈਣ ਜੀ, ਤੁਹਾਡੇ ਪਰਿਵਾਰ ਨਾਲ, ਤੁਹਾਡੇ ਬੱਚੇ ਨਾਲ ਇਹ ਘਟਨਾ ਹੋਈ ਹੈ, ਤੁਸੀਂ ਕੀ ਕਹੋਗੇ?
ਹਾਂਜੀ, ਫਿਰ ਚੱਲ ਅਸੀਂ ਵੀ ਚੱਲ ਇਹਦੇ ਨਾਲ ਸਹਿਮਤ ਹੋ ਗਏ ਵੀ ਚੱਲ ਸਾਡਾ ਬੱਚਾ ਵੀ ਸਾਡੇ ਲਈ ਚੰਗੀ ਕੰਮ ਕਰਦਾ ਜੀ, ਮਾੜਾ ਨਹੀਂ ਕਰਦਾ ਹੈਗਾ, ਵੀ ਚੱਲ ਮੋਹਰਾ ਨਸਲ ਦੀ ਮੱਝ ਹੈਗੀ।
ਹੂੰ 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 ਹੂੰ
ਅਤੇ ਉਦੋਂ ਬਾਅਦ ਫਿਰ ਸਾਨੂੰ ਉਹਨਾਂ ਨੇ ਫੋਨ ਕਰਿਆ ਵੀ ਵੀਰੇ ਤੂੰ ਇਹੋ ਜਿਹੀ ਸਾਡੀ ਕੋਈ ਠੱਗੀ ਠੋਰੀ ਨਹੀਂ ਹੈਗੀ, ਵੀ ਅਸੀਂ ਮੱਝ ਭੇਜਤੀ, ਤਿੰਨ ਵੱਜ ਕੇ ਤੁਹਾਡੇ ਕੋਲ ਦਸ ਮਿੰਟਾਂ 'ਤੇ ਮੱਝ ਪਹੁੰਚ ਜੂਗੀ, ਵੀ ਮੱਝ ਅਸੀਂ ਰਾਹ 'ਚ ਤਾਰ ਰੱਖੀ ਹੈਗੀ, ਵੀ ਨਾਲ ਤਾਂ ਮੈਂ ਇੱਧਰ ਨੂੰ ਹਰਾ ਚਾਰਾ ਪਾ ਰਿਹਾ, ਵੀ ਨਾਲੇ ਬੱਚਾ ਔਖਾ ਹੋ ਰਿਹਾ ਹੈਗਾ, ਵੀ ਨਾਲੇ ਮੱਝ ਦੇ ਥੱਲੇ ਦੁੱਧ ਯਾਰ ਦੁੱਧ ਥੋੜ੍ਹਾ ਥੋੜ੍ਹਾ ਦੁੱਧ ਕੱਢਿਆ ਗਾ, ਅਤੇ ਨਾਲੇ ਪਾਣੀ ਧਾਣੀ ਪਿਲਾਇਆ ਅਤੇ ਨਾਲੇ ਬੱਚੇ ਨੂੰ ਆਰਾਮ ਦਵਾਇਆ, ਵੀ ਗਰਮੀ ਜ਼ਿਆਦਾ ਬਹੁਤ ਹੈਗੀ।
ਹੂੰ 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 ਅੱਛਾ, ਪੂਰੀ ਗੱਲਬਾਤ ਕਰਦੇ ਰਹੇ?
ਹਾਂਜੀ, ਪੂਰੀ ਗੱਲਬਾਤ ਕੀਤੀ।
ਅੱਛਾ, ਤੁਹਾਨੂੰ ਕਹਿੰਦੇ ਅਸੀਂ ਆ ਰਹੇ ਹਾਂ ਤੁਹਾਡੇ ਕੋਲ।
ਅਸੀਂ ਆ ਰਹੇ ਹੈਗੇ ਵੀ ਕਹਿੰਦੇ ਤਿੰਨ ਬੰਦਿਆਂ ਦੀ ਸਾਡੀ ਰੋਟੀ ਬਣਾ ਦਿਓ ਜੀ, ਰੋਟੀ ਖਾ ਕੇ ਦਸ ਮਿੰਟ ਆਰਾਮ ਕਰਕੇ ਅਸੀਂ ਫੇਰ ਵਾਪਸ ਹੋਵਾਂਗੇ।
ਹੂੰ ਤੁਸੀਂ ਰੋਟੀ ਬਣਾ ਲਈ ਤੇ ਮੱਝ ਦੀ ਉਡੀਕ,
ਅਸੀਂ ਰੋਟੀ ਵੀ ਬਣਾ ਲਈ, ਚਾਹ ਪਾਣੀ ਵੀ ਬਣਾ ਲਿਆ, ਠੰਡਾ ਵਗੈਰਾ ਅਸੀਂ ਸਾਰਾ ਕੁਛ ਲਿਆ ਕੇ ਰੱਖਿਆ ਜੀ।
ਉਸ ਤੋਂ ਬਾਅਦ ਕੁਛ ਨਹੀਂ ਆਇਆ।
ਉਹ ਤੋਂ ਬਾਅਦ ਕੁਛ ਨਹੀਂ ਆਇਆ ਹੈਗਾ ਜੀ।
ਗੱਲ ਇਹ ਹੈ ਵੀ ਅੱਸੀ ਹਜ਼ਾਰ ਦਾ ਤੁਹਾਡਾ ਸੌਦਾ ਹੋਇਆ ਤੀ, ਤੁਹਾਡੇ ਮੁੰਡਾ ਵੱਧ ਪੇਮੈਂਟ ਪਾ ਗਿਆ, ਲੱਖ ਰੁਪਇਆ ਵੱਧ ਪਾ ਗਿਆ, ਤੁਸੀਂ ਇਹਨੂੰ ਟੋਕਿਆ ਨਹੀਂ?
ਅਸੀਂ ਨੇ ਵੀ ਇਹਨੂੰ ਐਂ ਕਿਹਾ, ਅਸੀਂ ਰੋਕਿਆ, ਮੈਂ ਅਸੀਂ ਕਿਹਾ ਵੀ ਪੁੱਤ ਵੀ ਅਸੀਂ ਨੇ ਆਪਾਂ ਜਿੰਨੇ ਪੈਸੇ ਤੇ ਆਪਾਂ ਘਰੋਂ ਦੇ ਚੁੱਕੇ, ਵੀ ਹੁਣ ਆਪਣੇ ਘਰੇ ਕੁਛ ਨਹੀਂ ਹੈਗਾ ਬੇਟਾ, ਹੁਣ ਆਪਣਾ ਤੂੰ ਚੁੱਪ ਕਰ ਜਾ ਬਸ,
ਉਹ ਤਾਂ ਬਾਹਰੋਂ ਪਾਇਆ ਜੀ ਇਹਨੇ, ਜਿਹੜਾ ਮੇਰੇ ਕੋਲ ਸੀ ਮੈਂ।
ਹੂੰ ਹੂੰ
ਦੇਖੀ ਜਾਊ ਜਿਹੜਾ ਕੁਛ ਬਣੂਗਾ। ਇਹ ਕਹਿੰਦਾ ਮੰਮੀ ਵੀ ਉਹਨਾਂ ਨੇ ਐਂ ਕਿਹਾ ਗਾ ਵੀ ਨਹੀਂ ਤੁਹਾਡੇ ਸਾਰੇ ਪੈਸੇ ਜਾਣਗੇ। ਮਾਂ ਪੁੱਤ ਫਿਰ ਹੁਣ ਘਰੇ ਤਾਂ ਕੋਈ ਪੈਸੇ ਨਹੀਂ।
ਹੂੰ
ਕਹਿੰਦਾ ਮੰਮੀ ਫਿਰ ਮੈਂ ਬਾਹਰੋਂ ਹੱਲ ਕਰਦਾ।
ਹੂੰ
ਫਿਰ ਇਹਨੇ ਕਿਸੇ ਤੋਂ ਦਸ ਹਜ਼ਾਰ ਫੜਿਆ, ਕਿਸੇ ਤੋਂ ਕਿੰਨਾ ਫੜਿਆ, ਕਿਸੇ ਤੋਂ ਕਿੰਨਾ ਫੜਿਆ, ਤਾਂ ਉਹਨਾਂ ਨੂੰ ਪੂਰੇ ਪੈਸੇ ਪਾਤੇ।
ਹੂੰ
ਕਹਿੰਦਾ ਆਹ ਆਖਰੀ ਤੇਰੀ ਪੇਮੈਂਟ ਹੈਗੀ, ਵੀ ਤੇਰੇ ਸਾਰੇ ਪੈਸੇ ਵਾਪਸ ਤੇਰੇ ਖਾਤੇ 'ਚ ਆ ਜਾਣਗੇ।
ਹੂੰ
ਤਿੰਨ ਦਿਨਾਂ ਨੂੰ ਫਿਰ ਸਾਡਾ ਮੇਰਾ ਡੈਡੀ ਇੱਥੇ ਹੋਊਗਾ, ਤਿੰਨ ਦਿਨ ਤੁਸੀਂ ਮੱਝ ਚੋਇਓ, ਚੋ ਕੇ ਮੱਝ ਨੂੰ ਦੇਖਿਓ, ਤਿੰਨ ਦਿਨਾਂ ਬਾਅਦ ਸਾਡੇ ਮੇਰੇ ਡੈਡੀ ਨੂੰ ਪੈਸੇ ਫੜਾ ਦੇ।
ਹੂੰ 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 ਅੱਛਾ, ਹੁਣ ਉਹਨਾਂ ਨਾਲ ਕੋਈ ਰਾਬਤਾ ਹੁੰਦਾ ਤੁਹਾਡਾ?
ਆਹ ਗੱਲ ਹੋਈ ਹੈ। ਹਾਂਜੀ, ਹੁਣ ਕੋਈ ਨਹੀਂ ਜੀ, ਹੁਣ ਸਾਨੂੰ ਅੱਜ ਦੱਸਿਆ ਗਾ ਵੀ ਅੱਜ ਦੁਬਾਰੇ ਫੋਨ ਕੀਤਾ ਉਹਨਾਂ ਸਾਨੂੰ।
ਨਹੀਂ? ਅੱਛਾ, ਹੁਣ ਕੀ ਕਹਿੰਦੇ ਨੇ?
ਹੁਣ ਮੈਂ ਸਵੇਰੇ ਮੈਂ ਬੋਲੀ, ਕਹਿੰਦਾ ਜੀ ਤੁਸੀਂ ਕਿੱਥੋਂ ਬੋਲਦੇ ਹੋ? ਮੈਂ ਕਿਹਾ ਜੀ ਅਸੀਂ ਸੁਨਾਮ ਦੇ ਲੋਕ ਬੋਲਦੇ ਹਾਂ। ਕੀ ਨਾਮ ਆ ਜੀ? ਪਰਮਜੀਤ ਕੌਰ।
ਹੂੰ
ਹਾਂਜੀ, ਮੈਂ ਕਿਹਾ ਜੀ ਸਾਨੂੰ ਮੱਝ ਚਾਹੀਦੀ ਹੈ ਜੀ।
ਹੂੰ
ਕ ਵੀ ਮੱਝ ਕਹਿੰਦੇ ਮੱਝ ਕਹੇ ਜੀ? ਮੈਂ ਕਿਹਾ ਜੀ ਸਾਨੂੰ ਮੱਝ ਵਧੀਆ ਚਾਹੀਦੀ ਹੈਗੀ, ਵੀ ਕਿੰਨਾ ਕੁ ਰੇਟ ਹੈ?
ਹੂੰ
ਕਹਿੰਦੇ ਜੀ ਅੱਸੀ ਹਜ਼ਾਰ ਰੇਟ ਮੱਝ ਦਾ।
ਹੂੰ
ਵੀ ਮੈਂ ਕਿਹਾ ਕੋਈ ਵੀ ਘੱਟ ਵਾਲੀ ਨਹੀਂ? ਕਹਿੰਦੇ ਵੀ ਘੱਟ ਵੀ ਕਰ ਲਾਂਗੇ ਜੀ।
ਹੂੰ
ਅਤੇ ਅਸੀਂ ਕਿਹਾ ਵੀ ਜਦ ਅਸੀਂ ਮੱਝ ਲਵਾਂ, ਕਹਿੰਦਾ ਦੇਖ ਤੁਸੀਂ ਮੱਝ ਲਓਗੇ, ਤੁਸੀਂ ਸਾਨੂੰ ਅੱਜ ਪੈਸੇ ਛੇ ਛੇ ਹਜ਼ਾਰ ਰੁਪਈਆ ਟ੍ਰਾਂਸਫਾਰਮ ਕਰ ਦਿਓ, ਵੀ ਸਵੇਰੇ ਅਸੀਂ ਮੱਝ ਤੁਹਾਡੇ ਘਰੇ ਉੱਪਰ ਦੀ ਕਰ ਦਾਂਗੇ।
ਹੂੰ ਉਸੇ ਬੰਦੇ ਨੇ ਉਸੇ ਨੰਬਰ ਤੋਂ ਕਾਲ ਕੀਤੀ?
ਉਹੀ ਬੰਦਾ ਗਾ ਉਸ ਬੰ ਨਾ ਨੰਬਰ ਤਾਂ ਮੈਨੂੰ ਲੱਗਦਾ ਬਦਲਿਆ ਹੋਇਆ ਗਾ ਅਤੇ ਬੰਦਾ ਉਹੀ ਹੈਗਾ।
ਅੱਛਾ, ਨਵੇਂ ਨੰਬਰ ਤੋਂ ਕਾਲ ਕਰਕੇ ਦੁਬਾਰਾ ਫੇਰ ਇੱਕ ਵਾਰੀ ਮੱਝ ਦੇ ਨਾਮ ਤੇ ਠੱਗੀ ਮਾਰਨੀ ਚਾਹੀ।
ਨਵੇਂ ਨੰਬਰ ਤੋਂ ਕਾਲ ਕਰਕੇ ਕਹਿੰਦਾ ਤੁਹਾਨੂੰ ਕਹਿੰਦਾ ਵੀਡੀਓ ਤੁਸੀਂ ਕਹ ਤੁਹਾਨੂੰ ਮੈਂ ਵੀਡੀਓ ਕਾਲ ਭੇਜ ਦਿੰਦਾ ਗਾ।
ਹੂੰ
ਅਸੀਂ ਕਿਹਾ ਭੇਜ, ਉਹਨੇ ਫਿਰ ਫਟਾਫਟ ਸਾਨੂੰ ਭੇਜੀ ਗਿਆ। ਸਾਨੂੰ ਫੇਰ ਵੀ ਹੁਣ ਤੱਕ ਉਹ ਫੋਨ ਲਾਈ ਜਾਂਦਾ ਗਾ ਵੀ ਤੁਸੀਂ ਪੈਸੇ ਭੇਜ ਦਿਓ।
ਹੂੰ
ਅਸੀਂ ਕਿਹਾ ਵੀ ਸਾਡਾ ਘਰ ਵਾਲੇ ਨਹੀਂ ਹੈਗੇ, ਵੀ ਉਹ ਕਿਤੇ ਪਾਰਟੀ 'ਤੇ ਗਏ ਹੋਏ ਨੇਗੇ। ਕਹਿੰਦਾ ਤੁਹਾਡੇ ਕੋਲ ਘਰੇ ਹੋਰ ਪ੍ਰੂਫ ਹੋਊਗਾ, ਤੁਸੀਂ ਉਸ 'ਤੇ ਪੈਸੇ ਪਾ ਦਿਓ।
ਹੂੰ
ਅਸੀਂ ਕਿਹਾ ਵੀ ਨਾ, ਵੀ ਪ੍ਰੂਫ ਸਾਡੇ ਕੋਲ ਹੈ ਨਹੀਂ, ਵੀ ਸਾਰੇ ਸਾਡੇ ਆਧਾਰ ਕਾਰਡ ਵਗੈਰਾ ਵੀ ਇੱਕ ਜਗ੍ਹਾ ਧਰੇ ਹੋਏ ਨੇਗੇ, ਵੀ ਉਹ ਆਉਣਗੇ ਅਸੀਂ ਕੱਲ੍ਹ ਤੱਕ ਪਾ ਦਾਂਗੇ।
ਅੱਛਾ। ਹੂੰ ਹੂੰ
ਕਹਿੰਦੇ ਠੀਕ।
ਹੂੰ ਤੁਸੀਂ ਵਾਰ-ਵਾਰ ਪੇਮੈਂਟਾਂ ਪਾਈ ਗਏ, ਉਹ ਤੁਹਾਨੂੰ ਕੋਈ ਧਮਕੀ ਦਿੰਦੇ ਸੀ, ਕੀ ਗੱਲ ਸੀ?
ਹਾਂਜੀ ਹਾਂ, ਉਹ ਮਤਲਬ ਕਿ ਧਮਕੀ ਦੇਈ ਗਏ ਵੀ ਤੁਹਾਡੇ ਸਾਰੇ ਪੈਸੇ ਜਿੰਨੇ ਪਾਏ ਆ ਵੀ ਸਾਰੇ ਤੁਹਾਡੇ ਬਲੋਕ ਹੋ ਜਾਣਗੇ।
ਅੱਛਾ, ਵੀ ਪਹਿਲਾਂ ਹੋਰ ਪੈਸੇ ਪਾਓ ਤਾਂ ਪਿਛਲੇ ਪੈਸੇ ਤੁਹਾਨੂੰ ਦੇਵਾਂਗੇ।
ਹਾਂਜੀ ਹਾਂਜੀ ਹਾਂ,
ਠੀਕ ਹੈ, ਤੁਸੀਂ ਇਹ ਗੱਲ ਦੀ ਡਿਸਕਸ ਪਰਿਵਾਰ ਨਾਲ ਨਹੀਂ ਕੀਤੀ?
ਬਸ ਕਰੀ ਤਾਂ ਹੈਗੀ ਤੀ, ਬਸ ਇਹਨਾਂ ਤੋਂ ਪ- ਪੈਸੇ ਲਿਜਾਈ ਗਿਆ ਮੈਂ ਅਤੇ ਮੈਂ ਵਿਸ਼ਵਾਸ ਸੀ ਉਹਨਾਂ ਦੇ ਵਿਸ਼ਵਾਸ ਜਿਹਾ ਹੋ ਗਿਆ,
ਹੂੰ
ਬਸ ਇਹਨੇ ਬਸ ਬਸ।
ਬਸ ਵਿਸ਼ਵਾਸ 'ਤੇ ਮੈਂ ਉਹਨਾਂ ਨੂੰ ਪਾਈ ਗਿਆ ਪੈਸੇ ਬਸ ਇਹੀ ਗੱਲ ਹੈ।
ਹੂੰ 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 ਹੂੰ। ਚਲੋ ਉਹਨਾਂ ਦਾ ਤਾਂ ਮੰਨਿਆ ਵੀ ਠੱਗੀ ਮਾਰੀ ਹੈ ਆਪਣੇ, ਉਹਦਾ ਠੱਗ ਲੋਕ ਨੇ। ਤੁਹਾਡਾ ਕਿਵੇਂ ਲੱਗਦਾ ਵੀ ਤੁਹਾਡਾ ਵੀ ਇਹ ਅਹ, ਬੇਵਕੂਫੀ ਨਹੀਂ ਹੈਗੀ?
ਬਸ ਪਾਈ ਗਏ ਜੀ, ਦਿਮਾਗ 'ਤੇ ਨਹੀਂ ਕੁਛ ਆਇਆ, ਬਸ ਐਂਈ ਕੰਮ।
ਹੂੰ ਹੂੰ ਹੂੰ। ਤੁਸੀਂ ਕੀ ਕਹਿੰਦੇ ਹੋ ਜੀ ਇਸ ਘਟਨਾਕ੍ਰਮ ਬਾਰੇ? ਪਰਿਵਾਰ ਨਾਲ ਠੱਗੀ ਵੱਜੀ ਹੈ, ਬੇਟੇ ਨੇ ਬੇਵਕੂਫੀ ਕਹੂੰਗਾ ਮੈਂ।
ਹਾਂ ਜੀ, ਵੱਜੀ ਹੈ ਜੀ, ਮੰਨਿਆ ਨਹੀਂ, ਲਿਜਾਈ ਗਿਆ, ਮੰਨਿਆ ਨਹੀਂ।
ਹਾਂਜੀ।
ਮੈਂ ਤਾਂ ਕਿਹਾ ਸੀ ਵੀ ਮ ਠੱਗੀ ਲੱਗਦੀ ਹੈ ਮੈਨੂੰ ਭਾਈ।
ਹੂੰ
ਜਿਹੜਾ ਪਹਿਲੀ ਪੈਸੇ ਲਿਜਾ ਰਿਹਾ, ਮੈਂ ਆਪਣੇ ਕੋਲੇ ਆਈ ਨਹੀਂ। ਜੇ ਮੈਂ ਅਗਲੇ ਨੇ ਕਿਹਾ ਸੀ ਵੀ ਜਦੋਂ ਤੈਨੂੰ ਇੱਥੇ ਆ ਕੇ ਪੈਸੇ ਲਵਾਂਗੇ, ਛੇ ਹਜ਼ਾਰ ਪਵਾ ਲਿਆ ਵੀ ਚੱਲ ਕਈ ਵਾਰੀ ਕੋਈ ਰਸਤੇ 'ਚ ਲੋੜ ਹੁੰਦੀ ਹੈ, ਕੱਲ ਕੋਈ ਗੱਲ ਨਹੀਂ, ਪਾ ਦਿਓ ਛੇ ਹਜ਼ਾਰ।
ਹੂੰ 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 ਹੂੰ
ਉਹ ਤੋਂ ਬਾਅਦ ਇਹ ਹੋਰ ਲਿਜਾਈ ਗਿਆ, ਹੋਰ ਲਿਜਾਈ ਗਿਆ, ਲਿਜਾਣੋਂ ਹੀ ਨਹੀਂ ਹਟਿਆ।
ਹੂੰ
ਮੈਂ ਕਿਹਾ ਵੀ ਇਹ ਤਾਂ ਪੱਕੀ ਠੱਗੀ ਲੱਗੂ ਭਾਈ ਤੇਰੇ ਨਾਲ।
ਹੂੰ ਹੂੰ। ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਇਹੀ ਕਰਦੇ ਹਾਂ ਵੀ ਜੇ ਕੋਈ ਵਾਰੀ ਸਾਨੂੰ ਕੋਈ ਮਿਲ ਜਾ,
ਵੀ ਚੱਲ ਸਾਡੇ ਜੀ ਪੈਸੇ ਵਾਪਸੀ ਆ
ਹੂੰ ਹੂੰ
ਵਾਪਸ ਆ ਜਾਣ ਜੀ ਸਾਡਾ ਕੋਈ।
ਜਾਣ ਜੀ ਚੱਲ।
ਹੂੰ
ਆਹ ਘਰ ਵਾਸਤੇ ਵੇਚੀ ਤੀ ਸੀ ਆਪਦੀ ਮੈਂਸ।
ਵੀ ਚੱਲ ਨਾਲੇ ਜਿਹਦੇ ਦੇਣੇ ਲੈਣੇ ਨੇ ਚੱਲ ਉਹ ਤਾਰ ਦਾਂਗੇ।
ਹੂੰ ਹੂੰ ਹੂੰ
ਆਹ ਗੱਲ ਹੈ।
ਹੂੰ। ਸੋ ਤੁਸੀਂ ਇਹ ਸਾਰੀ ਕਹਾਣੀ ਸੁਣੀ ਹੈ ਕਿ ਕਿਵੇਂ
ਅੱਸੀ ਹਜ਼ਾਰ ਤਾਂ ਅੱਸੀ ਪਚਾਸੀ ਤਾਂ ਜੀ ਮੈਥੋਂ ਹੀ ਲੈ ਗਿਆ ਉਰੋਂ ਘਰੋਂ, ਬਾਕੀ ਇਹਨੇ ਭਾਈ ਬਾਹਰੋਂ ਪਾਇਆ, ਪਤਾ ਨਹੀਂ ਕਿੱਥੋਂ ਕਰਕੇ ਪਾਏ ਨੇ, ਮੈਨੂੰ ਤਾਂ ਪਤਾ।
ਹੂੰ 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 ਕਿ ਕਿਵੇਂ ਇੱਕ ਇੰਸਟਾਗ੍ਰਾਮ ਦੀ ਰੀਲ ਤੋਂ ਗੱਲ ਚੱਲਦੀ ਹੈ, ਇੱਕ ਮੱਝ ਦੀ ਖਰੀਦ ਦੀ ਗੱਲ ਚੱਲਦੀ ਹੈ, ਤਾਂ ਵਾਰ-ਵਾਰ ਪੇਮੈਂਟਾਂ ਲਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਇਹਨੂੰ ਕਿਹਾ ਜਾਂਦਾ ਕਿ ਪੈਸੇ ਹੋਰ ਪਾ, ਤੈਨੂੰ ਤੇਰੀ ਪਿਛਲੀ ਪੇਮੈਂਟ ਫੇਰ ਵਾਪਸ ਆਊ। ਅਤੇ ਪਰਿਵਾਰ ਨੂੰ ਤੁਸੀਂ ਸੁਣਿਆ ਕਿਹਾ ਜਾਂਦਾ ਕਿ ਮੱਝ ਭੇਜਤੀ, ਮੱਝ ਇੱਥੇ ਆ ਗਈ, ਮੱਝ ਪਹੁੰਚਣ ਵਾਲੀ ਹੈ, ਪਰੰਤੂ ਸਾਰਾਂਸ਼ ਇਹ ਨਿਕਲਿਆ ਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਚੱਲ ਰਹੀਆਂ ਨੇ, ਬਹੁਤ ਜ਼ਿਆਦਾ ਸੁਚੇਤ ਹੋਣ ਦੀ ਲੋੜ ਹੈ। ਦੂਜੀ ਗੱਲ ਇਹ ਹੈ ਵੀ ਇਸ ਪਰਿਵਾਰ ਨੂੰ ਇਨਸਾਫ ਦੀ ਮੰਗ ਹੈ ਅਤੇ ਇਹਨਾਂ ਨੇ ਸਾਈਬਰ ਕ੍ਰਾਈਮ ਕੋਲ ਵੀ ਪਹੁੰਚ ਕੀਤੀ ਹੋਈ ਹੈ, ਪੁਲਿਸ ਕੋਲ ਵੀ ਪਹੁੰਚ ਕੀਤੀ ਹੋਈ ਹੈ। ਜੇ ਜੇ ਇਸ ਤਰ੍ਹਾਂ ਵੀ ਉਹਨਾਂ ਦੀ ਕਾਰਵਾਈ, ਕਾਨੂੰਨੀ ਕਾਰਵਾਈ ਦੇ ਵਿੱਚ ਤੇਜ਼ੀ ਲਿਆ ਕੇ ਇਸ ਪਰਿਵਾਰ ਨੂੰ ਇਨਸਾਫ ਮਿਲੇ, ਇਹ ਮੰਗ ਹੈ। ਅਤੇ ਦੂਜੀ ਮੰਗ, ਲੋਕਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੀਆਂ ਰੀਲਾਂ 'ਤੇ ਯਕੀਨ ਨਾ ਕਰਿਆ ਕਰੋ। ਬਹੁਤ ਤਰ੍ਹਾਂ ਦੇ ਲੋਕ ਠੱਗੀ ਦੇ ਢੰਗ ਤਰੀਕੇ ਵਰਤ ਰਹੇ ਨੇ। ਇੰਸਟਾਗ੍ਰਾਮ ਹੋਵੇ, ਫੇਸਬੁੱਕ ਗਰੁੱਪ ਫੇਸਬੁੱਕ ਹੋਵੇ, ਭਾਵੇਂ ਕੋਈ ਹੋਰ ਸਾਈਟ ਹੋਵੇ, ਤਾਂ ਉਹਨਾਂ 'ਤੇ ਯਕੀਨ ਨਾ ਕਰਿਆ ਕਰੋ, ਥੋੜ੍ਹਾ ਵੈਰੀਫਿਕੇਸ਼ਨ ਕਰ ਲਿਆ ਕਰੋ। ਧੰਨਵਾਦ।